ਸਾਰਿਆਂ ਦਾ ਗੁਰੂ, ਗੁਰੂ ਬਾਅਦ ਚ ਹੁੰਦੇ, ਚੇਲੇ ਪਹਿਲਾਂ ਹੁੰਦੇ ਆ। ਹਾਂ। ਸੂਟ ਪਿਓਰ ਮੈਰੂਨ ਕਹਿੰਦੇ ਇਹਨੂੰ, ਪਿਓਰ ਮੈਰੂਨ ਕਲਰ। ਆਹ ਦੇਖੋ, ਇਹਦਾ ਕੰਮ ਚੈੱਕ ਕਰਿਓ, ਫਰਕਾਬਾਦੀ ਕੰਮ ਹੋਇਆ ਜੀ। ਹਰ ਗਾਹਕ ਦੀ ਪਸੰਦ ਆ ਫਰਕਾਬਾਦੀ। ਮੁੱਛਾਂ ਨਾ ਸਰੀ ਜਾ, ਸੈਂਡਵਿਚ ਘੰਟਾ ਹੋ ਗਿਆ ਬੈਠੇ ਨੂੰ। ਤੇ ਮੋਮਬੱਤੀ ਧਰੇ। ਹੱਦ ਹੋ ਗਈ। ਜਾਂ WhatsApp ਪਾ ਦੇ ਉਹਨੂੰ ਕਹਿ। ਆ ਲਓ। ਉਹ ਆਂਹਦੇ WhatsApp ਪਾ ਦੋ। ਚੁੱਪ ਕਰੋ, ਉਹਨੇ ਮੇਰੇ ਦੁਆਲੇ ਹੋਣਾ। ਇਹ ਦੇਖੋ। ਲਓ ਜੀ। ਲਓ। ਇਹ ਆ ਬੈਂਗਣੀ ਕਲਰ। ਸੂਟ ਹੈਗਾ 3495, ਪੱਲੋ ਵਰਕ ਸਾਰਾ ਕੰਮ ਹੋਇਆ, ਇਹ ਸਾਰਾ ਪੱਲੋ। ਆਹ ਦੇਖੋ। 3495। ਤੇ ਦੁਪੱਟਾ ਵੇਖੋ ਕਿੱਡਾ ਸ਼ਾਨਦਾਰ ਬਣਿਆ ਭਾਈ, ਰੂਹ ਖੁਸ਼ ਹੁੰਦੀ ਦੁਪੱਟਾ ਵੇਖਦੇ ਆ। ਇੱਕ ਤੁਹਾਨੂੰ ਫਿਰ ਮਰੂਨ ਦਵਾਂ, ਸੂਟ ਮਰੂਨ ਦਵਾਂ ਫਿਰ। ਅੰਮ੍ਰਿਤ, ਓਏ ਅੰਮ੍ਰਿਤ, 4990 ਮਰੂਨ ਫੜੀਂ। ਇਹ ਕਾਜ ਏ, ਇਹਦਾ ਰੇਟ ਆ ਲਓ ਫਿਰ। ਸਾਰਿਆਂ ਦਾ ਗੁਰੂ, ਗੁਰੂ ਬਾਅਦ ਚ ਹੁੰਦੇ, ਚੇਲੇ ਪਹਿਲਾਂ ਹੁੰਦੇ ਆ। ਹਾਂ। ਸੂਟ ਪਿਓਰ ਮੈਰੂਨ ਕਹਿੰਦੇ ਇਹਨੂੰ, ਪਿਓਰ ਮੈਰੂਨ ਕਲਰ। ਆਹ ਦੇਖੋ, ਇਹਦਾ ਕੰਮ ਚੈੱਕ ਕਰਿਓ, ਫਰਕਾਬਾਦੀ ਕੰਮ ਹੋਇਆ ਜੀ। ਹਰ ਗਾਹਕ ਦੀ ਪਸੰਦ ਆ ਫਰਕਾਬਾਦੀ। ਇੱਧਰ ਦੇਖੋ, ਅੱਧੀ ਸਟਿੱਕਰ ਨਾ ਵੇਖੋ ਮੰਮੀ। ਆਹ ਇੱਧਰ ਦੇਖੋ, ਘੇਰਾ, ਬਾਜੂ, ਪੌਂਚੇ, ਕੱਪੜੇ ਨੂੰ ਹੱਥ ਮੰਮੀ ਨੇ ਪੈਣੇ, ਸਟਿੱਕਰ ਨੂੰ ਪਾਉਣ ਡਈ। ਆਹ ਦੇਖੋ, ਆਹ ਲਓ ਦੁਪੱਟਾ ਦੀਦੀ, ਹਰ ਗਾਹਕ ਦੀ ਪਸੰਦ ਆ ਫਰਕਾਬਾਦੀ। ਤੇ ਦੁਪੱਟਾ ਚੈੱਕ ਕਰੋ ਇੱਧਰ, ਜਿੱਦਾਂ ਸਿੰਗਲ ਬੈੱਡ ਦੀ ਚਾਦਰ ਹੁੰਦੀ। ਵੇਖੋ ਸੂਟ। ਇਹ ਹੋਇਆ ਗੋਟਾ ਪੱਤੀ ਸ਼ਿਮਰ ਦੇ ਉੱਪਰ, ਗੋਟਾ ਪੱਤੀ ਦਾ ਕੰਮ ਹੋਇਆ ਸਾਰਾ ਸ਼ਿਮਰ ਦੇ ਉੱਪਰ। ਬਾਜੂ ਚੈੱਕ ਕਰੋ, ਬਹੁਤ ਸੋਹਣੀ ਬਣੀ ਦੀ। ਇਹ ਦੇਖੋ ਸ਼ਿਮਰ ਕੱਪੜਾ ਵਾ, ਬਾਜੂ ਚੈੱਕ ਕਰੋ, ਫਰੰਟ ਚੈੱਕ ਕਰੋ। ਗੱਲ ਨਹੀਂ, ਆ ਜੇ ਕਿਹੜਾ ਚੋਇਸ ਕਰਨੀ ਸਾ ਭਾਈ, ਦੋ ਹੱਥ ਆ, ਚਾਰ ਨਹੀਂ ਆ।
ਜਿਹਦੀ ਕੰਮ ਚੈੱਕ ਕਰਿਓ ਇਹਦਾ, ਬਹੁਤ ਸੋਹਣਾ ਕੰਮ ਹੋਇਆ ਜੀ। ਉਹ ਰੱਬ ਨੇ ਲਾਤੇ। ਲੈ ਮੰਮੀ ਨੇ ਰਿਫਾਈਂਡ ਨਾਲ ਪਾ ਲਿਆ ਉੱਧਰ।
ਮੰਮੀ ਨੇ ਭੈਣ ਨੂੰ ਹੱਥ ਪਾ ਲਿਆ।
ਆ ਲਓ, ਹੋਰ ਫੈਂਡ ਆ, ਮੈਂ ਦੇਸੀ ਘਿਓ ਵਿਖਾਉਣ ਡਿਆ, ਹੋਰ ਫੈਂਡ ਨੂੰ ਹੱਥ ਪਾ ਕੇ ਬੈਠੇ।
ਉਹ ਇਹਦੇ ਬਿਨਾਂ ਤਾਂ ਸਰਦਾ ਨਹੀਂ।
ਉਹ ਬਰੋਸ਼ਾ ਵੀ ਦੇ ਦੂੰਗਾ, ਬਰੋਸ਼ਾ। ਆ ਲਓ, ਆ ਬਾਟਮ ਜੀ,
ਦੇਸੀ ਘਿਓ ਤਾਂ ਕਦੇ ਕਦੇ ਪਾਉਣਾ, ਕਦੇ ਕਦੇ ਪੈਂਦਾ ਦੇਸੀ ਘਿਓ ਪੈਣ ਰੋਜ਼।
ਆ ਲਓ, ਦੇਖੋ ਆ ਦੁਪੱਟਾ ਬੁਟੀਕ ਆ, ਇਹਦੀ ਬਾਟਮ ਚੈੱਕ ਕਰੋ ਵੀਰੇ।
ਆਹ ਕੀ ਬਾਟਮ?
ਇਧਰ ਇੱਕ ਪੈਨ ਵੱਡੀ ਇਹ ਬਾਟਮ, ਦੁਪੱਟਾ ਬਹੁਤ ਸੋਹਣਾ। ਲਓ ਜੀ, ਇਹਦਾ ਰੇਟ ਦੱਸਤਾ, ਤੁਸੀਂ ਕਹਿੰਦਾ ਇੱਕ ਹੋਰ ਕੱਢ ਦੇਗਾ, ਇੱਕੋ ਹੀ ਆ। ਇਹ ਸ਼ਰਾਰਾ, ਗਰਾਰਾ, ਲਹਿੰਗਾ, ਸਕਰਟ ਸੂਟ ਸਾਰਾ ਕੁਝ ਤਿਆਰ ਹੋ ਜਾਣਾ ਵਾ। ਕੈਂਚੀ ਜਿੱਧਰ ਮਰਜ਼ੀ ਫੇਰ ਦੋ। ਆਹ ਦੇਖੋ 3495, 3495। ਲਓ ਜੀ, ਉਹ ਭਾਜੀ ਇਧਰੋਂ ਤੇ ਬਿੰਦੇ ਬਾਰੀ ਤੇ ਸਾਰੀ ਵੈਰਾਈਟੀ। ਕਿੰਨੇ ਦਾ ਭਲਾ ਸੂਟ ਛੱਡਣ ਵਾਲਾ ਹੁਣ? ਸਾਰੇ ਇਹਦੇ ਦੁਆਲੇ ਹੋ ਗਏ, ਚੁੱਕ ਨਹੀਂ ਲਾਉਣਾ। 3195। ਤੇ ਐਫ ਕਦੋਂ? 3195। ਚਨਾਉਣ ਦਾ ਦੁਪੱਟਾ ਬਹੁਤ ਸੋਹਣੀ ਚੀਜ਼ ਆ। ਹੋਏ ਪੀ ਉਧਰ ਹੋਇਆ ਕੰਮ। ਲਓ ਜੀ, ਗ੍ਰੇ ਰੰਗ ਦੀਦੀ ਭੈਣੇ, ਗ੍ਰੇ ਕਲਰ 3100 ਕੁਛ। ਆ ਲਓ ਭੈਣੇ, ਸ਼ਿਮਰ ਦੇ ਉੱਪਰ ਵੇਖੋ ਸੂਟ ਕਿੱਡਾ ਸੋਹਣਾ ਬਣਿਆ। ਇਹ ਦੀ ਬਾਟਮ ਜੀ, ਇਹ ਦਾ ਦੁਪੱਟਾ ਚੈੱਕ ਕਰੇ, ਬਹੁਤ ਸ਼ਾਨਦਾਰ। ਹੈਗਾ ਪਿਓਰ ਚ 2995। ਹਾਂਜੀ, 2995। 90 ਉੱਤੇ ਵੇਖ ਵੀ ਲਓ, 6585 ਰੁਪਏ ਲਿਖਿਆ
ਨੈਟ ਦਾ ਕਰੇਬੀ ਦੇ ਵਿੱਚ ਵੀ ਆਉਂਦਾ ਹੈ।
ਹੈਗਾ। ਉਹ ਵੀ ਹੈਗਾ। ਇਹ ਸ਼ਿਮਰ 4000 ਦੀ ਰੇਂਜ। ਇਹਦਾ ਪਿਓਰ ਦਾ ਸੂਟ ਵੀ ਪਿਆ ਹੋਈ ਫੜੀ। ਤੇ ਮਸਟਰਡ ਕਲਰ, ਇਹ ਦੇਖ, ਇਹ ਵੀ 4000 ਦੀ।
ਵੀਰੇ, ਆ ਵੀ ਖੋਲੀ ਜਰਾ। ਵੀਰੇ, ਮੈਨੂੰ ਐ ਦੱਸੋ, ਜਿਵੇਂ ਆਹ ਔਰੇਂਜ ਜਿਹਾ ਦਿਖਾਇਆ ਸੀ, ਇਹਦੇ ਵਿੱਚ ਕੁਛ ਇਦਾਂ ਦੇ ਚ ਦਿਖਾਓ।
ਕਿੱਦਾਂ? ਉਹਦੇ ਚ ਇੱਕ ਹੀ ਆ।
ਉਹੀ ਆ।
ਹਾਂ, 6000 ਦਾ ਸੂਟ ਜੇ। 6000। ਇਹ ਬਾਟਮ ਜੇ। ਲਓ ਜੀ। ਹਰ ਗਾਹਕ ਦੀ ਪਸੰਦ ਲਵੈਂਡਰ। ਤੇ ਕੰਮ ਚੈੱਕ ਕਰਿਓ, ਨਾ ਲੈਂਥ ਦਾ ਪੰਗਾ ਨਾ ਕੁਛ ਹੋਰ। ਕੰਮ ਚੈੱਕ ਕਰੋ ਯਾਰੀ ਕੰਮ। ਇਹਦਾ ਰੇਟ ਸੁਣਨਾ ਜੇ, 5500 ਮਾਰਕੀਟ 'ਚ ਰੇਟ, ਸਾਡਾ ਰੇਟ ਹੈਗਾ 3990।
ਲਓ ਜੀ, ਕੱਪੜਿਆਂ ਦੇ ਨੀਚੇ ਲੇਡੀਜ਼ ਸੈਕਸ਼ਨ ਤੋਂ ਬਾਅਦ ਆਪਾਂ ਆਏ ਹਾਂ ਜੈਂਟਸ ਸੈਕਸ਼ਨ ਵਿੱਚ, ਜਿੱਥੇ ਆਪਾਂ ਸਭ ਤੋਂ ਪਹਿਲਾਂ ਦੇਖਦੇ ਹਾਂ ਕੁੜਤੇ ਪਜਾਮੇ ਤੇ ਦੇਖਦੇ ਹਾਂ ਹੁਣ ਕਲਰ ਨਹੀਂ, ਕਾਫੀ ਫਰਕ ਹੈ ਇਹਦਾ ਕਿ ਮਿਲਦਾ ਆਪਾਂ ਨੂੰ।
ਕੋਈ ਕਹਿੰਦਾ ਮੇਰਾ ਤਾਂ ਉਹਦੇ ਕੋਲ ਲੱਗਦਾ ਵਾ, ਜਾਣ ਦੇ ਹੁਣ ਤੇ। ਆਹ ਦੋ ਕਰਵਾਉਣਾ ਆਪਾਂ ਤਾਂ 11.5 11 ਦਾ ਵੇਚਾਂਗੇ। ਇੱਕ ਇਹ ਹੋ ਗਿਆ, ਇੱਕ ਡਿਜ਼ਾਈਨ ਕੋਈ ਹੋਰ ਸਸਤੀ ਵਾਲਾ।
ਬਾਕੀ ਹੋਰ ਇਹਨਾਂ ਕੋਲ ਕਾਫੀ ਵੈਰਾਈਟੀਆਂ ਦਿਖਾਉਂਦੇ ਆ ਤੁਹਾਨੂੰ। ਇੱਥੇ ਤੁਸੀਂ ਕੋਟ ਪੈਂਟ ਵਗੈਰਾ, ਕੁੜਤੇ ਪਜਾਮੇ ਸਾਰਾ ਕੁਝ ਲੈ ਸਕਦੇ ਹੋ।
ਅੱਛਾ, ਮੈਨੂੰ ਭੇਜੀ ਡਿਜ਼ਾਈਨ, ਮੈਂ ਇੱਕ ਅੱਧਾ ਹੋਰ ਦੇਖਦਾ।
ਕੁੜਤੇ ਪਜਾਮਿਆਂ ਦੇ ਕਲਰ।
ਇਹ ਸ਼ੇਡ ਬਹੁਤ ਸੋਹਣੀ ਹੈ। ਸੀਆਰਾਂ ਵਿਕਟੋਰੀਆ ਬ੍ਰਾਂਡ ਦੀ ਹੈਗੀ। ਮੈਂ ਵੀ ਲੈਣੀ ਆ ਯਾਰ ਹਲੇ।
ਕੀ ਪ੍ਰਾਈਸ ਪਊਗਾ ਇਹ?
ਇਹ 1225 ਰੁਪਏ ਦਾ ਲੱਗਦਾ
ਉਹ ਆ ਗਏ, ਆ ਗਏ ਬਾਈ। ਜੱਦੇ ਹੀ ਦੱਸਦਾ ਬਾਈ, ਜੱਦੇ ਉੱਤੇ ਆ ਜਾਂਦੇ ਅਸੀਂ।
1225 Without stitching.
ਜੀ। ਸੀਆਰਾਮ 1225, ਹਾਂਜੀ। ਉਰੇ ਵੀ ਆਇਓ ਤਾਂ ਬਾਕੀ ਨਾਰਮਲ ਵੀ ਹੈਗੇ ਆਪਣੇ ਕੋਲ 9।
ਲਓ ਜੀ, ਸੈਂਡਵਿਚ ਆ ਗਿਆ। ਮੇਰੇ ਦੋ ਨੇ ਇਹਦੇ ਵਿੱਚ, ਕਿਉਂਕਿ ਗੁਰਪ੍ਰੀਤ ਦਾ ਵਰਤ ਅੱਜ
ਅੱਧਾ ਅੱਧਾ ਫਿਰ ਆਪਣਾ।
ਹੈ। ਅੱਧਾ ਅੱਧਾ ਫਿਰ ਪਹਿਲਾਂ ਚੱਕ, ਪਹਿਲਾਂ ਅੱਧਾ ਅੱਧੇ ਵਾਲੇ ਮੁਕਾਈਏ।
ਪਹਿਲਾਂ ਅੱਧੇ ਅੱਧੇ ਵਾਲਾ ਮੁਕਾ ਲਾ।
ਮੋਮਬੱਤੀ ਤੇ ਧਰੇ ਹੋਏ ਸੀ, ਫਾਈਨਲੀ ਬਣ ਚੁੱਕੇ ਨੇ।
ਸੈਂਡਵਿਚ ਆ ਗਿਆ, ਆਪਾਂ ਨੂੰ ਬਾਈ
ਤੂੰ ਜੱਦੀ ਗੋਲੀ ਲੈ ਲੈਂਦੀ, ਸੈਂਡਵਿਚ ਤਾਂ ਛੇਤੀ ਆ ਜਾਂਦੇ। ਲਓ ਵੀ, ਭੁੱਖ ਲੱਗੀ ਪਈ ਆ, ਸਭ ਟੂਟ ਪੜੇ।
ਠੀਕ ਹੈ, ਠੀਕ ਹੈ। ਜੋਬਨ ਵਾਲਾ ਰੰਗ ਵਧੀਆ, ਬਾਜ ਬੂਜ ਵੀ ਸੋਹਣੇ ਆਏ ਨੇ ਨਾ। ਲੈ ਮਾਰਕੀਟ ਛੋਟੀ ਲੈ ਆ, ਚਿੜੀ ਦੇ ਫਰਕ ਰਹਿ ਗਏ ਤੇ ਬਾਜ।
ਉਹ ਕਲਰ ਵਧੀਆ ਇੱਕ ਉਹ।
ਲਾਈਟ ਜਿਹਾ।
ਇਹ ਸੋਹਣੇ ਨੇ।
ਇਹ ਜਚੂਗਾ ਵੀ।
ਆ ਵੀ ਸੋਹਣਾ ਸੋਹਲ ਜਿਹਾ, ਮੈਂ ਸੀਟ ਕਰ ਲਿਆ।
ਇਹ 28 ਨੰਬਰ।
ਆਜੂ ਸਾਈ ਦੇਖ ਦੂ।
ਲੈ ਲਾ ਜਨਾ ਪਤਾ।
ਤੇ 32 ਨੰਬਰ ਚ ਦਿਖਾਇਓ। ਲਓ ਜੀ, ਹੁਣ ਆਪਾਂ ਬੱਚਿਆਂ ਦੇ ਸੈਕਸ਼ਨ ਦੇ ਵਿੱਚ ਬੱਚਿਆਂ ਦੇ ਕੱਪੜੇ ਲੈਣ ਲੱਗੇ ਆ।
ਪੈਂਟਾਂ ਸ਼ਰਟਾਂ ਦੇ ਵੀ ਜੋੜੇ, ਪੈਂਟਾਂ ਸ਼ਰਟਾਂ ਦੇ ਵੀ ਜੋੜੇ ਹੁੰਦੇ ਨੇ ਉਰੇ।
ਹਾਂ, ਉਹ ਦੇਖ ਦੇਖ ਦੇਖ, ਲੈਣੇ ਆਪਾਂ ਲੈ ਲੈਂਦੇ ਹਾਂ।
ਉਹ ਦੇਖ ਫਿਰ, ਦੇਖੋ ਫਿਰ। ਹਾਂ, ਕਦੋਂ ਦੇਖ ਲਾਂਗੇ ਵੀ ਕਿਵੇਂ ਦਿੰਦੇ ਨੇ, ਪੁੱਛ ਲਓ।
ਇਹਦੇ ਦੇਖਿਆ ਮਾੜਾ ਜਿਹਾ ਪੈਂਟ ਦਾ ਕੱਪੜਾ। ਸਾਈਜ਼ ਦਾ ਪੰਗਾ ਪੈਣਾ ਨਾ, ਨਾ ਚਾਹੀਦਾ ਮੈਂ ਆਪਣੀ ਵੀ ਇਹਨਾਂ ਚ ਲੈ ਲਈ, ਜੀਨ ਚੋਂ ਅੱਕ ਜਾਂਦੀ ਹੈ ਜੀਨ। ਸੰਡੇ ਵੀ ਓਪਨ ਹੁੰਦਾ?
ਦੋ ਨਾਲ ਹੀ ਉਹਦਾ।
32 ਆ।
ਮੈਂ ਕਿਹਨੂੰ
ਹਾਂ,
ਦੇਖੋ ਜੀ।
ਮੈਂ ਲੋਰ ਲਿਆ ਕਰਨਾ ਮੈਂ ਤਾਂ ਛੋਟਾ ਹੋਊਗਾ।
ਸਾਈਜ਼ ਸਾਈਜ਼ ਦੇਖੋ। ਓਏ ਪਰਲੀ ਦੇਖ, ਆਜੋ ਮੈਂ ਦੇ।
ਛੋਟਾ ਹੋਊ।
ਹਾਂ, ਮੈਨੂੰ ਵੀ ਛੋਟਾ ਲੱਗਦਾ।
34, ਫਿਰ 34 ਦੇਖੋ।
ਖਾਸੀ ਆ ਮੈਂ ਇੱਕ।
32 ਹੈ ਇਹ।
34 ਦੇਖ ਲੈ, ਤੈਨੂੰ ਪਤਾ ਨਹੀਂ ਕਿੰਨਾ ਲੈਣੀ ਹੁੰਦੀ ਆ।
ਆ ਤਾਂ ਆਪਾਂ ਲਏ ਨਹੀਂ। ਮੈਂ ਤਾਂ 32 ਲੈਣੀ ਹੁੰਦੀ ਆ।
32, ਇਹ 34 ਆ। ਫੇਰ ਤਾਂ ਲੈ ਲਾ, ਫਿਰ ਤੈਨੂੰ ਇਹਨੂੰ ਦੇਖਣ ਨੂੰ ਲੱਗਦਾ।
ਲੋਅਰ ਇੱਕ 34 ਆਉਂਦੀ ਆ।
ਦੋ 32 ਲੈ ਜਾ, ਦੋ 34 ਲੈ ਜਾ, ਦੋ 32 ਲੈ ਜਾ, ਦੋ 34 ਲੈ ਜਾ। ਆਹ ਰੰਗ ਵੀ ਸੋਹਣਾ।
ਹਾਂ, ਰੰਗ ਤਾਂ ਸੋਹਣਾ। 34 ਦਿਖਾਇਓ ਇੱਕ ਵਾਰ, ਕਿੰਨਾ ਕੁ ਫਰਕ ਹੈ ਕਿ 34 ਲੈ ਲਾਂਗੇ ਥੋੜੇ ਥੋੜੇ ਦੇ।
ਮਾੜੇ ਜਿਹੇ।
ਹਾਂ, ਕਲਰ ਸੋਹਣਾ।
ਇਹ 34 ਆ, ਇਹ ਆ ਜਾਊ,
ਇਹ 34 ਆ।
34 ਦੇ ਪੂਰੇ ਕਲਰ ਹੋਊਗਾ।
ਖੁੱਲੀ ਜਾ ਰਹੀ
ਫਿਰ 32 ਉਹ ਲੈ ਲਈਏ।
ਹੈ। ਆਹ ਦੋ ਲੈ ਲੈ ਫਿਰ,
ਇੱਕ ਰੰਗ ਤਾਂ ਆਹ ਲੈ ਲੈਂਦੇ 32 ਦਾ, ਹਨਾ?
ਦੋ ਲੈ ਲੈ ਫਿਰ, ਆਪਣਾ ਵੀ ਬਾਕੀ ਲੈ ਜਾਵੇ।
32 ਦਾ ਸੈੱਟ ਖੋਲ ਲਓ ਨਾ ਪੂਰਾ। ਲਓ।
ਹਾਂ, ਲੈ ਲੈ ਸੋਹਣਾ ਤੇਰਾ, ਆਹ ਸੋਹਣੀ ਲੱਗੂਗਾ ਇਹ।
ਆਹ ਸੋਹਣਾ 32 ਦਾ ਇੱਕ ਤਾਂ।
ਇਹ ਵੀ ਸੇਮ ਪ੍ਰਾਈਸ ਹੈ?
ਹਾਂਜੀ, 500 ਦੇ ਪੰਜ ਹੀ ਹੈ।
ਆਹੋ।
ਇਹ ਤਾਂ ਹੈਗੀ ਹੈ।
ਨਹੀਂ ਨਹੀਂ, ਕੱਪੜਾ ਲਾਈਏ ਖੁੱਲਾ ਫਿਰ।
ਫੇਰ ਆ ਗਏ ਆਪਾਂ ਪ੍ਰਿੰਟਡ ਸੂਟਾਂ ਵੱਲ ਨੂੰ।
Printed suit.
All over 5 metre ਦੀ ਕੱਟ ਦੇ ਨਾਲ।
ਸਿੰਗਲ ਪੀਸ ਲਓਗੇ ਤਾਂ 300 ਆ, ਜੇ ਦੋ ਲਓਗੇ
500 ਦੇ। ਕਿਹਨੇ?
ਮੀਡੀਅਮ ਰੰਗ ਜਿੱਦਾਂ ਪਿਸਤਾ ਰੰਗ, ਲੈਮਨ ਕਲਰ, ਗਾਜਰੀ।
ਫੇਰ ਆ ਗਏ ਆਪਾਂ ਸੂਟਾਂ ਵੱਲ ਨੂੰ। ਸੂਟ ਲੈ ਲੈ ਮੈਂ ਨਾ ਰੱਜਦੀ।
ਠੰਡਾ ਮੰਗਾਇਆ ਹੀ ਮੈਂ ਪੀ ਲੂੰ, ਮੈਂ ਦਾਰੂ ਚਾਹੀਏ। ਤੁਹਾਨੂੰ ਰੈਡ ਦਿੱਤਾ ਸੀ, ਇਹ ਬਲੈਕ ਨਹੀਂ ਮਿਲਣਾ ਭੈਣੇ।
ਕੋਈ ਵੀਡੀਓ ਦਿਖਾ ਦੇ ਗੁਰਪ੍ਰੀਤ, ਕੋਈ ਵੀਡੀਓ ਦਿਖਾ ਦੇ।
ਔਰ ਪੀਸ
ਕਮੀ ਤਾਂ ਛੱਡਾ ਦਿੰਦੇ ਨਾ, ਊਂ ਕੁੜਤੀ ਜੀ ਕਰਤੀ।
ਲਿਆ ਦੋ ਵੀਰੇ, ਇਦਾਂ ਦਾ ਕੁਛ ਹੀ ਦਿਖਾ ਦਿਓ।
ਲੈ ਕੇ ਲਿਆ।
ਜੇ ਮਾਲ ਹੋਏ ਥੋੜਾ ਲੇਟ ਆਊਗਾ, ਉਹ ਦੱਸ ਦਿਓ, ਫਿਰ ਅਸੀਂ 15 ਦਿਨ ਤੱਕ ਆ ਜਾਂਗੇ। ਹੈ ਕਿ ਰਵਿੰਦਰ?
ਅੱਜ ਕਿੱਥੇ ਆ? ਬੇਬੀ ਪਿੰਕ, ਇੱਕ ਬਲੈਕ, ਬਲੈਕ ਨਹੀਂ
ਇਹਨਾਂ ਫਿਰ ਉਹ ਨਹੀਂ ਹੈਗਾ, ਲਹਿੰਗਾ ਨਹੀਂ ਹੈਗਾ।
ਸਲਵਾਰ ਲਹਿੰਗੇ ਵਾਲਾ ਲੈਣਾ ਤਾਂ ਲਹਿੰਗੇ ਵਾਲਾ ਦੇ ਦੇਣੇ। ਹੈਲੋ ਵੀਰ, ਮੇਰੀ ਗੱਲ ਸਮਝ ਲੈ ਧਿਆਨ ਨਾਲ। ਬ੍ਰਾਈਡਲ ਚ ਲੈਣਾ ਵਾ, ਥੱਲੇ ਸਕਰਟ ਬਣੀ ਹੋਈ ਹੈ ਵੀ ਜਿਹੜੀ ਲੱਗੀ ਨਾ ਆਪਣੇ ਕੋਲ।
11,000 ਤੱਕ ਦਾ।
ਆ ਤਾਂ ਸੋਹਣਾ।
ਲਓ ਮੰਮੀ।
ਨਹੀਂ ਸੋਹਣਾ। ਹਾਂ।
ਇਹ ਰੇਂਜ ਹੈ।
ਲਓ ਜੀ, ਆਪਾਂ ਆ ਗਏ ਵਾਪਸ ਲੁਧਿਆਣੇ ਤੇ ਸਾਰਿਆਂ ਨੂੰ ਬਾਕੀਆਂ ਨੂੰ ਆਪਾਂ ਛੱਡ ਦਿੱਤਾ ਲੁਧਿਆਣੇ, ਔਰ ਕਿਉਂਕਿ ਉਹ ਆਪਾਂ ਲੁਧਿਆਣੇ ਮਿਲੇ ਸੀਗੇ, ਇੱਥੇ ਛੱਡਤਾ ਆਪਾਂ ਉਹਨਾਂ ਨੂੰ। ਅੱਜ ਆਪਾਂ ਕੀਤੀ ਖੂਬ ਸਾਰੀ ਸ਼ਾਪਿੰਗ। ਇੰਦਰ ਜੀ, ਕਿੰਨੇ ਸੂਟ ਲਏ ਅੱਜ?
ਹੂੰ।
ਮੈਂ ਕਿੰਨੇ ਲਏ ਸੂਟ ਅੱਜ?
ਬੈਗ ਭਰ ਲਿਆ ਪਿੱਛੇ।
ਹੈ?
ਮੈਂ ਕਿੰਨੇ ਲਏ ਆ?
ਤੁਸੀਂ ਲਿਆ 10, ਪੰਜੋ ਪੰਜੋ ਬਸ।
ਉਹ ਤਾਂ ਜਾ ਕੇ ਚੈੱਕ ਕਰ ਲਈ ਨਾ, 10 ਹੀ ਲਏ ਆ ਤੇਰੇ ਮੂਹਰੇ।
ਕਿਉਂ, ਤੋਂ ਬਾਅਦ ਫੇਰ ਲਿਆ? ਗਲਤ ਗੱਲਾਂ ਨੇ ਬਈ। ਤੇ
ਤੇ ਜਿਹੜੀ ਤੂੰ ਕਿਹਾ ਸੀ ਉਹ ਵੀ ਦਿਖਾ ਦੀ ਯਾਰ। ਮੈਂ ਕਿਹਾ ਆਉਣ ਦੇ, ਤਿੰਨ ਚਾਰ ਸੀਗੀਆਂ ਉਹ ਵੀ ਉਹ ਵੀ ਆਉਣ ਦੇ।
ਹਾਂ,
ਮੈਂ ਕਿਹਾ ਬਲੂ ਲੈ ਕੇ ਆਂਦੇ ਇੱਕ।
ਮੈਂ ਸੂਟ ਲਿਆ। ਮੈਂ ਤਾਂ ਸੂਟ ਕੋਈ ਨਹੀਂ ਲਿਆ ਵੈਸੇ, ਮੈਂ ਲੈਂਦੀ ਓ ਨਹੀਂ ਹੈਗੀ ਬੀਬਾ ਬੱਚਾ ਆ। ਇੰਦਰਜੀਤ ਤੇ ਵੱਧ ਖਰਚੀਲਾ। ਲੋਕਾਂ ਦੀਆਂ ਘਰ ਵਾਲੀਆਂ ਖਰਚੀਲੀਆਂ ਹੁੰਦੀਆਂ ਨੇ, ਇੱਧਰ ਤੂੰ ਖਰਚੀਲਾ ਹੋਇਆ ਪਿਆ। ਚਲੋ ਹੁਣ ਆਪਾਂ ਚੱਲੀਏ ਘਰੇ ਤੇ ਦੇਖੀਏ ਬੱਚਿਆਂ ਨੂੰ, ਤੇ ਰਸਤੇ ਵਿੱਚ ਥੋੜਾ ਆਪਾਂ ਸਟੇਸ਼ਨਰੀ ਤੇ ਸਮਾਨ ਲੈਣਾ ਬੱਚਿਆਂ ਲਈ, ਉਹ ਲੈਣੇ ਆ, ਫਿਰ ਚੱਲਦੇ ਆ ਘਰ, ਕਿਉਂਕਿ ਕੱਲ ਤੋਂ ਬੱਚਿਆਂ ਦੀ ਟਿਊਸ਼ਨ ਸਟਾਰਟ ਹੈ, ਥੋੜਾ ਜਿਹਾ ਤਾਂ ਕਰਕੇ ਉਹਨਾਂ ਲਈ ਸਮਾਨ ਲੈਣਾ ਆ।